ਵੱਲ੍ਹੇ ਗੁਰਜੀਤ ਦੇ ਫਤਹਿ ਅੱਜ ਇੱਕ ਬਹੁਤ ਹੀ ਮਾੜੀ ਘਟਨਾ ਵਾਪਰੀ ਪਾਚਕਣ ਸ਼੍ਰੀ ਹਿਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਹਦੇ ਨਾਲ ਇੱਕ ਮੁਲਾਜ਼ਮ ਦੇ ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟਸ ਕਰਕਾ ਉਹਦੇ ਕਾਫੀ ਗੰਭੀਰ ਛਟ ਲੱਗੀਆਂ ਅਸੀਂ ਇਹਦੀ ਪੜਤਾਲ ਜਿਹੜੀ ਇਮੀਜਟਲੀ ਕਹਿ ਤਾ ਚੀਖ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਊਗੀ ਉਹ ਅਸੀਂ ਪੋਸਟਲ ਕੇਸ ਦਵਾਂਗੇ ਕਿ ਪੋਸਟਲ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਜੇ ਹਜੇ ਮੁਲਾਜ਼ਮ ਤੇ ਕੋਈ ਲਿਹਾਇ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਨਿਵਾਦਨ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧਨ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮੁਲਾਜ਼ਮ ਹੋਵੇ ਉਹ ਜੇ ਇੱਕ ਮੁਲਾਜ਼ਮ ਇਨਵੋਲਵ ਹੋਵੇ ਚਾਹੇ 2013 ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅਜੇ ਤੱਕ ਕੋਈ ਇੱਕ ਮਾਮਲਾ ਨਹੀਂ ਹੈ ਇਹ ਕਰਨਾ ਅੱਜ ਲਗਭਗ ਸਵਾ 1 ਵਜੇ ਜਦੋਂ ਸਾਰੇ ਪ੍ਰਸ਼ਾਸਦਾ ਸ਼ਗਰ ਰਹੇ ਸੀਗੇ ਤੇ ਉਹ ਮੁਲਾਜ਼ਮ ਵੀ ਪ੍ਰਸ਼ਾਸਦਾ ਸ਼ਗਰ ਰਿਹਾ ਸੀ ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਕਰਜਾਂਗੇ ਉਨੀਧੀ ਕਰਨ ਦੀ ਇਹ ਕਹਿੰਦੇ ਵਿਵਾਦਕ ਮਸਲਾ ਜਿਹਾ ਆਪਾਂ ਦੇਖੀਏ ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ ਪਰਣ ਦਾ ਘਰ ਦਾ ਝਗੜਾ ਸੀਗਾ ਤਾਂ ਉਹ ਪਿਛੋਂ ਘਰੋਂ ਵੀ ਮੈਨੂੰ ਪਤਾ ਲੱਗਾ ਕਿ ਇਹ ਤਕਰਾਰਬਾਹੀ ਚੱਲਦੀ ਆਈ ਹੈ ਕਿ ਉਹ ਆ ਗਏ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੋ ਬਹੁਤ ਨਾਜ਼ਰਪਰ ਰਹਿਮਤਬਾਗੀ ਘਟਨਾ ਆ ਅਹੀ ਅਹੀ ਫਰੰਟ ਆਫ ਥੀਸ ਕਰਕੇ ਕਾਰਵਾਈ ਕਰਾਂਗੇ ਤੁਹਾਨੂੰ ਬ੍ਰਾਂਚ ਕੰਮ ਕਰਦੇ ਦੋਗੇ ਇੱਕੋ ਜਗ੍ਹਾ ਕੰਮ ਕਰਦੇ ਮੈਂ ਇਹ ਦੋਵੇਂ ਹੀ ਦਫਤਰ ਦਰਬਾਰ ਸਾਹਿਬ ਇੱਕ ਕਾਨਫਰੰਸ ਜਾਂ ਦੂਜਾ ਲਾਗੇ ਨਾਲ ਹੀ ਬ੍ਰਾਂਚਾਂ ਨਾਲ ਚੋਂ ਕੰਮ ਕਰ ਰਿਹਾ ਤੇ ਇਹ ਇਹ ਕਿਉਂਕਿ ਡਿਊਟੀ ਨਾਲ ਨਾਲ ਆ ਇਹ ਕਰਕੇ ਇੱਕ ਦੂਜੇ ਨੂੰ ਰਜਾਣਾ ਮਿਲਦੇ ਵੀ ਆ ਤੇ ਪਰਿਵਾਰਕ ਰਿਸ਼ਤੇ ਹੋ ਗਿਆ ਨਾਲ ਗਲਤ ਕੀ ਹੋਦੀ ਹੋਂ ਤੱਕ ਹਜੇ ਤੱਕ ਤਾਂ ਹਾਲਤ ਸੇਰੀਅਸ ਹੀ ਆ ਤੇ ਬਾਕੀ ਜਦੋਂ ਮੈਡੀਕਲ ਰਿਪੋਰਟ ਆਈ ਉਸ ਤੋਂ ਬਾਅਦ ਆ